ਕਣਕ ਦੀ ਖਰੀਦ ਪ੍ਰਬੰਧਾਂ ਦਾ ਜਾਇਜ਼ਾ ਲੈਣ ਅਨਾਜ ਮੰਡੀ ਖੰਨਾ ਪਹੁੰਚੇ ਖੁਰਾਕ ਮੰਤਰੀ ਲਾਲਚੰਦ ਕਟਾਰੂਚੱਕ। ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਵਿਖੇ ਕਿਸਾਨਾਂ ਵੱਲੋਂ ਸਰਕਾਰ ਦੇ ਪ੍ਰਬੰਧਾਂ ਤੇ ਪ੍ਰਗਟਾਈ ਤਸੱਲੀ ਬਾਰੇ ਦੱਸਦੇ ਹੋਏ ਕੀ ਕੁਝ ਕਹਿ ਰਹੇ ਨੇ, ਤੁਹਾਨੂੰ ਸੁਣਾ ਦਿੰਦੇ ਹਾਂ।
ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਅੰਦਰ ਵੀਟ ਦੀ ਪ੍ਰੋਕਿਉਰਮੈਂਟ ਦਾ ਸੀਜ਼ਨ ਚੱਲ ਰਿਹਾ ਔਰ ਡੇ ਬਾਈ ਡੇ ਜਿਹੜੀ ਕਣਕ ਦੀ ਖਰੀਦ ਆ, ਉਹ ਆਪਣੀ ਪੀਕ ਤੇ ਜਾ ਰਹੀ ਹੈ। ਸੋ ਅ, ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਅ, ਪੰਜਾਬ ਦੇ ਅੰਦਰ ਜਿਹੜੇ ਖਰੀਦ ਦੇ ਅ, ਸੰਬੰਧ ਜਿਹੜੇ ਪ੍ਰਬੰਧ ਕੀਤੇ ਆ ਫੂਡ ਸਪਲਾਈ ਵੱਲੋਂ ਜਾਂ ਜਿਹੜੀਆਂ ਅ, ਸਾਡੀਆਂ ਪ੍ਰੋਕਿਉਰਮੈਂਟ ਏਜੰਸੀਜ਼ ਆ, ਉਹਨਾਂ ਨੂੰ ਗਰਾਸ ਰੂਟ ਤੇ ਚੈੱਕ ਕਰਨ ਦੇ ਲਈ ਮੈਂ ਹਰ ਰੋਜ਼ ਪੰਜਾਬ ਦੀਆਂ ਮੰਡੀਆਂ 'ਚ ਜਾਂਦਾ। ਸੋ ਅੱਜ ਵੀ ਮੈਂ ਅ, ਅ, ਜ਼ਿਲ੍ਹਾ ਮੋਗਾ ਔਰ ਹੁਣ ਲੁਧਿਆਣੇ ਦੇ ਅੰਦਰ ਆਇਆ। ਸੋ ਲਗਾਤਾਰ ਇਹ ਹਰ ਰੋਜ਼ ਸਿਲਸਿਲਾ ਚੱਲ ਰਿਹਾ। ਸੋ ਮੈਂ ਇਹ ਕਹਿ ਸਕਦਾ ਕਿ ਕਿਸਾਨ ਮੁੱਖ ਤੌਰ ਤੇ ਅ, ਮੰਡੀ ਤੋਂ ਬੜਾ ਖੁਸ਼ ਹੋ ਕੇ ਵਾਪਸ ਜਾ ਰਿਹਾ ਔਰ ਜਿਸ ਕਿਸਮ ਦੀ ਫੀਡਬੈਕ ਹੈ ਅ, ਪੰਜਾਬ ਦੇ ਵਿੱਚੋਂ ਆ ਰਹੀ ਹੈ, ਜਾਂ ਤੁਸੀਂ ਵੀ ਸਾਰੇ ਜਾਣਦੇ ਹੋ ਕਿ ਇਸ ਵਾਰ ਬੰਪਰ ਫਸਲ ਜਿਹੜੀ ਹੈ ਪੰਜਾਬ ਦੇ ਵਿੱਚ ਕਣਕ ਦੀ, ਉਹ ਪੈਦਾਵਾਰ ਹੋਈ ਹੈ। ਔਰ ਇਸ ਬੰਪਰ ਫਸਲ ਦਾ ਜਿੱਥੇ ਅ, ਸਾਨੂੰ ਕੇਂਦਰੀ ਪੂਲ ਦੇ ਅੰਦਰ ਐਕਸਟਰਾ ਜਾਣ ਦੀ ਅ, ਖੁਸ਼ੀ ਵੀ ਹੈ ਅਨਾਜ ਦੀ, ਉਹਦੇ ਨਾਲ ਨਾਲ ਕਿਸਾਨ ਨੂੰ ਵੀ ਆਰਥਿਕ ਤੌਰ ਤੇ ਕਾਫੀ ਇਹਦਾ ਅ, ਫਾਇਦਾ ਹੋਵੇਗਾ। ਸੋ ਇਹ ਇੱਕ ਅ, ਸਾਨੂੰ ਕੁਦਰਤ ਦਾ ਵੀ ਧੰਨਵਾਦ ਕਰਨਾ ਬਣਦਾ। ਸੋ ਹੁਣ ਤੱਕ ਅ, ਪੰਜਾਬ ਦੀਆਂ ਮੰਡੀਆਂ ਦੇ ਵਿੱਚ ਉਣੰਜਾ ਲੱਖ ਐਮਟੀ ਦੇ ਕਰੀਬ ਅਰਾਈਵਲ ਜਿਹੜੀ ਪਹੁੰਚੀ ਹੈ ਔਰ ਉਹਦੇ ਵਿੱਚੋਂ ਸਾਢੇ ਚੁਤਾਲੀ ਲੱਖ ਐਮਟੀ ਸਾਢੇ ਚੁਤਾਲੀ ਲੱਖ ਐਮਟੀ ਜਿਹੜੀ ਆ ਉਹ ਖਰੀਦੀ ਜਾ ਚੁੱਕੀ ਹੈ ਸਾਡੀਆਂ ਵੱਖ-ਵੱਖ ਏਜੰਸੀਜ਼ ਵੱਲੋਂ। ਔਰ ਉਹਦਾ ਜਿਹੜਾ ਬਣਦਾ ਪੈਸਾ ਹੈ, ਜਿਹੜਾ ਐਮਐਸਪੀ ਦੇ ਮੁਤਾਬਕ ਕਿਸਾਨ ਨੂੰ ਮਿਲਣਾ ਚਾਹੀਦਾ, ਪੰਜ ਹਜ਼ਾਰ ਪੰਜ ਸੌ ਤਿਹੱਤਰ ਕਰੋੜ ਰੁਪਇਆ ਉਹ ਕਿਸਾਨ ਦੇ ਖਾਤੇ 'ਚ ਡਿਲੀਵਰ ਹੋ ਚੁੱਕਿਆ। ਤੇ ਸਭ ਤੋਂ ਖੂਬਸੂਰਤ ਗੱਲ ਇਹ ਆ ਕਿ ਜਿਹੜਾ ਅ, ਮਾਨਯੋਗ ਮੁੱਖ ਮੰਤਰੀ ਜੀ ਦਾ ਕਮਿਟਮੈਂਟ ਆ ਪੰਜਾਬ ਦੇ ਕਿਸਾਨਾਂ ਦੇ ਨਾਲ, ਉਹਨਾਂ ਦਾ ਜਿਹੜਾ ਵਾਅਦਾ ਵੀ ਕੱਲਾ ਕੱਲਾ ਦਾਣਾ ਚੱਕਾਂਗੇ, ਐਮਐਸਪੀ ਤੇ ਤਾਂ ਚੱਕਣਾ ਚੱਕਣਾ, ਪਰ ਚੌਵੀ ਘੰਟਿਆਂ ਦੇ ਵਿੱਚ ਵਿੱਚ ਜਿਹੜੀ ਆ ਉਹ ਕਿਸਾਨ ਦੇ ਖਾਤੇ 'ਚ ਪੇਮੈਂਟ ਵੀ ਅਸੀਂ ਪਵਾਵਾਂਗੇ। ਸੋ ਇਹ ਬੜਾ ਰੋਸ਼ਨ ਪੱਖ ਹੈ ਕਿ ਕਿਸਾਨ ਕਈ ਕਈ ਹਫ਼ਤੇ ਉਸ ਪੈਸੇ ਨੂੰ ਉਡੀਕਦਾ ਸੀਗਾ ਜਿਹਦੇ ਨਾਲ ਉਹਨੇ ਆਪਣੀ ਅਗਲੀ ਫਸਲ ਦੀ ਤਿਆਰੀ ਕਰਨੀ ਹੁੰਦੀ ਆ। ਸੋ ਪੰਜਾਬ ਦੇ ਅੰਦਰ ਅ, ਜਿੰਨਾ ਵੀ ਸਾਡਾ ਮੈਕੈਨਿਜ਼ਮ ਹੈ ਡਿਪਾਰਟਮੈਂਟ ਦਾ, ਉਹ ਪੂਰੀ ਤਰ੍ਹਾਂ ਐਕਟਿਵ ਹੈਗਾ। ਸੋ ਪੰਜਾਬ ਦੇ ਕਿਸਾਨਾਂ ਨਾਲ ਸਾਡਾ ਵਾਅਦਾ, ਕੱਲਾ ਕੱਲਾ ਦਾਣਾ ਚੱਕਾਂਗੇ ਐਮਐਸਪੀ ਦੇ ਉੱਤੇ ਤੇ ਚੌਵੀ ਘੰਟੇ ਦੇ ਵਿੱਚ ਵਿੱਚ ਪੇਮੈਂਟ ਜਿਹੜੀ ਆ।